ਹਾਂਜੀ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਗੁਰਪ੍ਰਕਾਸ਼ ਸਿੰਘ ਜੀ, Punjab Roadways Punbus P R T C Contract Worker Union Jalandhar one ਤੋਂ ਬਤੌਰ ਚੇਅਰਮੈਨ।
ਕੀ ਕਾਰਨ ਹੈ ਜੀ ਜਿਹੜਾ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ?
ਅੱਜ ਦਾ ਜੋ ਕਾਰਨ ਆ, ਅੱਜ ਦੀ ਜਿਹੜੀ ਬੰਦ ਦੀ ਕਾਲ ਆ, ਅਠਾਈ ਡਰਾਈਵਰ ਜਿਹੜੇ ਆ ਸਰਕਾਰ ਮਹਿਕਮੇ ਨੇ ਨਾ ਭਰਤੀ ਕਰਕੇ ਡਿਪੂਆਂ 'ਚ ਭੇਜਣੇ ਸ਼ੁਰੂ ਕਰ ਦਿੱਤੇ ਆ, ਜੋ ਕਿ ਉਹਨਾਂ ਦੇ ਅਨਟ੍ਰੇਨਡ ਬੰਦੇ ਆ। ਉਹਨਾਂ ਨਾ ਕੋਈ ਟ੍ਰੇਨਿੰਗ ਲਗਾਈ ਗਈ ਹੈ ਤੇ ਨਾ ਉਹਨਾਂ ਦਾ ਕੋਈ ਡਾਕੂਮੈਂਟ ਕਲੀਅਰ ਕੀਤੇ ਗਏ ਆ। ਔਰ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨਾਂ ਦੀ ਘੱਟ ਊਰਜਾ ਇਕਾਨਵੇਂ ਸੌ ਰੁਪਈਏ ਤੇ ਉਹ ਤੇ ਉਹਨਾਂ ਨੂੰ ਭਰਤੀ ਕਰਕੇ ਉਹਨਾਂ ਨੂੰ ਡਿਪੂ ਤੇ ਭੇਜਿਆ ਭੇਜਿਆ ਜਾ ਰਿਹਾ, ਜੋ ਕਿ ਸਰਾਸਰ ਧੱਕਾ ਹੋ ਰਿਹਾ, ਕਿਉਂਕਿ ਅੱਜ ਦੇ ਸਮੇਂ ਵਿੱਚ ਮਹਿੰਗਾਈ ਦਾ ਜਿੰਨਾ ਸਮਾਂ ਚੱਲ ਰਿਹਾ, ਸਾਡੀ ਇਹ ਮੰਗ ਆ ਕਿ ਜਿੰਨੀ ਤਨਖਾਹ ਅਸੀਂ ਲੈ ਰਹੇ ਹਾਂ, ਉਨੀ ਤਨਖਾਹ ਦੇ ਉੱਤੇ ਉਹਨਾਂ ਨੂੰ ਰੈਗੂਲਰ ਕਰਾਇਆ ਜਾਵੇ, ਉਹਨਾਂ ਨੂੰ ਜੁਆਇਨਿੰਗ ਕਰਾਇਆ ਜਾਵੇ, ਘੱਟ ਤਨਖਾਹ ਦੇ ਨਾ ਕਰਾਇਆ ਜਾਵੇ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨਾਲ ਧੱਕਾ ਨਾ ਹੋਵੇ। ਜੋ ਸਾਡੇ ਨਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਸਾਡੇ ਨਾਲ ਧੱਕਾ ਹੁੰਦਾ ਰਿਹਾ, ਉਸ ਟਾਈਮ ਸਾਡੀ ਜਥੇਬੰਦੀ ਨਹੀਂ ਨਾ ਹੋਣ ਕਾਰਨ ਅੱਜ ਸਾਡੀ ਜਥੇਬੰਦੀ ਆ। ਇਸ ਕਰਕੇ ਅਸੀਂ ਆਉਣ ਵਾਲੇ ਜਿਹੜੇ ਮੁਲਾਜ਼ਮ ਆ, ਉਹਨਾਂ ਨਾਲ ਧੱਕਾ ਨਹੀਂ ਹੋਣ ਦੇਣਾਗੇ। ਅੱਜ ਦਾ ਇਹ ਗੱਲ ਹੈ।
ਜੇ ਜਿਹੜੇ ਅਠਾਈ ਡਰਾਈਵਰ ਨੇ, ਉਹ ਕੱਚੇ ਨੇ?
ਹਾਂਜੀ, ਔਰ ਸੋਰਸ ਦੇ।
ਆਊਟ ਆਫ ਸੋਰਸ ਨੇ?
ਉਹ ਸੋਰਸ ਔਰ ਸੋਰਸ ਦੇ ਆਏ ਨੇ ਔਰ ਇਕਾਨਵੇਂ ਸੌ ਰੁਪਏ ਉਹਨਾਂ ਦੀ ਤਨਖਾਹ ਜਿਹੜੀ ਆ ਉਹ ਉਹਨਾਂ ਨੇ ਬਗੈਰ ਕੀਤੀ ਹੈ।
ਤੇ ਜਿਹੜੇ ਪੱਕੇ ਨੇ, ਉਹਨਾਂ ਦੀ ਕਿੰਨੀ ਤਨਖਾਹ ਹੈ ਜੀ?
ਨਹੀਂ, ਅਸੀਂ ਪੱਕੇ ਕੋਈ ਵੀ ਨਹੀਂ ਆ, ਅਸੀਂ ਸਭ ਓਵਰ ਸੋਰਸ ਆ, ਕੰਟਰੈਕਟ ਦੇ ਉੱਤੇ ਆ।
ਠੇਕੇ ਦੇ ਉੱਤੇ ਯਾਨੀ?
ਹਾਂਜੀ, ਉਹਨਾਂ ਦੀ ਜਿਹੜੀ ਕੰਟਰੈਕਟ ਉਹ ਪਹਿਲੇ ਜਿਹੜੇ ਅ, ਮੁਲਾਜ਼ਮ ਕੰਮ ਕਰ ਰਹੇ ਆ, ਉਹਨਾਂ ਦੀ ਅਠਾਰਾਂ ਹਜ਼ਾਰ ਰੁਪਏ ਤਨਖਾਹ ਹੈ। ਜਿਹੜੀ ਅੱਜ ਰੱਖੇ ਜਾ ਰਹੇ, ਉਹਨਾਂ ਨੂੰ ਇਕਾਨਵੇਂ ਸੌ ਰੁਪਏ ਦੇ ਰੱਖਿਆ ਜਾ ਰਿਹਾ।
ਇਹ ਜਿਹੜੀ ਹੜਤਾਲ ਹੈ, ਅੱਜ ਦੇ ਦਿਨ ਵਾਸਤੇ ਹੈ ਕਿ ਅੱਗੇ ਵੀ ਇਹ ਹੜਤਾਲ ਜਾਰੀ ਰਹੂਗੀ?
ਅੱਜ ਸ਼ਾਮ ਨੂੰ ਸਾਨੂੰ ਚਾਰ ਵਜੇ ਮੀਟਿੰਗ ਮਿਲੀ ਹੋਈ ਆ ਔਰ ਸਾਡੇ ਜਥੇਬੰਦੀ ਨੇ ਇਹ ਫੈਸਲਾ ਲਿਆ ਵੀ ਜਦ ਤੱਕ ਮੀਟਿੰਗ ਹੋ ਨਹੀਂ ਜਾਂਦੀ, ਤਦ ਤੱਕ ਹੜਤਾਲ ਨਹੀਂ ਚੁੱਕੀ ਜਾਊਗੀ। ਮੀਟਿੰਗ ਤੋਂ ਬਾਅਦ ਜੋ ਅਗਲਾ ਰਣਨੀਤੀ ਹੋਊਗੀ, ਜੋ ਸੈਂਟਰ ਪਾਰਟੀ ਕਾਲ ਦਊਗੀ, ਉਸ ਦੇ ਉੱਪਰ ਪਹਿਰਾ ਦਿੱਤਾ ਜਾਊਗਾ।
ਜੇ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕਦਮ ਤੁਹਾਡਾ ਕੀ ਹੋਊਗਾ?
ਅਗਲਾ ਜੋ ਸੈਂਟਰ ਪਾਰਟੀ ਜੋ ਵੀ ਪ੍ਰੋਗਰਾਮ ਲੀਕ ਕਰੂਗੀ, ਉਸ ਦੇ ਉੱਪਰ ਪਹਿਰਾ ਦਿੱਤਾ ਜਾਊਗਾ। ਕੋਈ ਰੋਡ।